ਲਓ ਜੀ, ਲੱਗੇ ਆ ਜੀ ਅੱਗੇ ਪਨੀਰੀ ਕੀ ਤਿਆਰੀ ਕਰਨ। ਹੋਰ ਕਿਆਰਾ ਸਵਾਰਿਆ ਬਾਈ ਇੱਕ, ਚਾਰ ਥੈਲੀਆਂ ਦਾ ਬਣਾਇਆ। ਚਾਰ ਥੈਲੀਆਂ, 12 ਕਿਲੋ ਬੀਜ ਭਿਓ ਰੱਖਿਆ ਤਾ ਆਪਾਂ ਨੇ। ਕੁੰਡੇ ਚੱਲ ਗਏ ਉਸ ਮਾ, ਮੂੰਹ ਫੁੱਟਿਆ ਏ ਬਈ। ਤਾਂ ਕਿਆਰੇ ਮਾ ਭਰਿਆ ਪਾਣੀ, ਲਾਈਟ ਆਈ ਵੀ ਹੈ। ਇਸ ਪਾ ਮਿੱਟੀ ਲਾ ਦਿੰਦਾ ਮਾੜੀ ਮਾੜੀ ਮੇਰੇ ਆ ਰਹੇ, ਉਹ ਦੇਖ, ਉਹ ਪਰਾਂ ਵੀ ਲਾਂਦਾ। ਓ ਲਾ ਦੇ, ਲਾ ਦੇ, ਫੇਰ ਕਦ ਲਾਵੇਗਾ? ਅੰਦਰ ਤੇ ਲਾ ਦੇ, ਉੱਥੇ ਤੇ ਖਿੱਚ ਦੇ, ਖਲੀ ਜੀ ਮਾ ਤੇ, ਖਲੀ ਜੀ ਮਾ ਤੇ ਚੱਕ ਲੈ। ਨੱਕਾ ਦੱਬ ਕੇ ਲਾਇਆ ਸਵਾਰ ਕੋ। ਬਸ, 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 ਬਸ। ਦੱਬ ਦੇ ਪੈਰ ਗੈਲ। ਉਹ ਪਰਾਂ ਵੀ ਰੱਖੋ ਖੁੰਝਿਆਂ ਮਾ ਦੋਵਾਂ ਮਾ। ਸੁਹਾਗੀ ਫੇਰਨੀ ਪਊਗੀ ਇਸ ਮਾ ਨੀ। ਸੁਹਾਗੀ ਗੈਲ ਆਵੇਗੀ ਲੋਟ। ਪਿੱਛੇ ਦੇਖੀਂ ਨੱਕਾ ਨੁੱਕਾ ਨਾ ਟੁੱਟ ਜਾ ਕੋਈ। ਬਾਕੀ ਪਨੀਰੀ ਮਾਰ ਰਹੀ ਹਰਿਆਈ ਬਈ। ਪਨੀਰੀ ਮਾ ਅੱਜ ਆਪਾਂ ਨੇ ਡਾਈ ਪਾ ਤਿਆ।
ਬਾਕੀ ਇਸਮਾ ਥੋੜੀ ਜੀ ਝੱਲੀ ਪੁਲੀ ਜੀ ਹੋ ਰਹੀ ਹੈ ਪਨੀਰੀ, ਦੇਖੂਗੇ ਕਿ ਇਸਮਾ ਥੋੜਾ ਜਿਹਾ ਤੱਪੜ ਜਿਹਾ ਤਾ ਕਿਆਰਾ, ਪੱਟਿਆ ਵਾ ਹੈ ਨਹੀਂ ਤਾਂ ਮੀਂਹ ਪੈ ਗਿਆ ਤਾਂ ਬੀਜ ਫਿਰ ਕੇਰਨਾ ਪਿਆ। ਤਾਂ ਇਸੀ ਤਰ੍ਹਾਂ ਆਪਾਂ ਨੇ, ਉਹ ਪਿੱਛੇ ਟੁੱਟ ਗਿਆ ਦੇਖ, ਕਿਸ ਤਰ੍ਹਾਂ ਲਾਏ ਦਾ ਨੱਕੇ, ਕਿਆ ਕਰ ਰਿਹਾ? ਲਾ ਦੌੜ ਕੇ ਛੇਤੀ। ਤੇਰੇ ਹੀ ਪੈਰ ਰੱਖੇ ਵੇ ਨੇ, ਤੇਰੇ ਹੀ ਪੈਰ ਰੱਖੇ ਵੇ ਨੇ, ਡੌਲ ਬਾਜਾ ਕਹਦੇ ਤੱਕ ਕਿਤੀ ਨਹੀਂ ਟੁੱਟਦੀ। ਲਗਾ ਪਤਾ ਹੈ। ਪੈਰ ਗੈਲ ਦੱਬ ਨੱਕੇ ਨੂੰ ਸਵਾਰ ਕੇ, ਲੀਕ ਹੋ ਰਿਹਾ ਦੇਖ। ਐਂ ਦੱਬ ਕੇ ਸਵਾਰ ਕੇ ਫਿਰ ਲਾ। ਪਿਛਲਾ ਵੀ ਟੁੱਟੂਗਾ ਤੇਰਾ ਉਹ ਦੇਖ। ਹੈਂ? ਮਿੱਟੀ ਭਰੀ ਵੀ ਗਿਆ, ਉਹ ਖਾਲ ਤਾਂ ਅੱਫਰੂਗੀ, ਮਾੜੀ ਮੋਟੀ ਲੰਬੀ ਹੋ ਗਈ ਨਾ। ਨੱਕਾ ਇੱਕਾ ਖੁੱਲਿਆ ਵਾ। ਲਓ ਜੀ, ਸਵੇਰੇ ਸਵੇਰੇ ਵਾਹਿਗੁਰੂ ਨੇ ਵੀ ਜੋੜ ਤੇ ਅੱਜ ਕੰਮ। ਇੱਕ ਟਰਾਲੀ ਭਰੀ ਬੜੀ ਔਖੀ ਬਈ, ਜਦੇ ਕਿਣੀਆਂ ਆ ਗਈਆਂ। ਬੱਦਲ ਬਹੁਤ ਝੂਮਿਆ ਪਿਆ, ਦੇਖੋ ਇਸ ਸਾਈਡ ਮਾ ਨੂੰ, ਅੰਬਾਲੇ ਸਾਈਡ ਨੂੰ। ਇੱਕ ਵਾਰ ਤਾਂ ਸੋਹਣੀਆਂ ਉਤਰੇ ਆਈਆਂ ਤੇ ਕਿਣੀਆਂ, ਮਾ ਤਾਰ ਲੋ ਦਮਾ ਦਮ, ਨਹੀਂ ਤਾਂ ਜੇ ਮੀਂਹ ਆ ਗਿਆ ਮਾ ਭਰੀ ਵੀ ਰਹਿ ਜਾਣੀ ਇੱਕਣਾ ਹੀ। ਬਾਕੀ ਲੇਬਰ ਆਪਾਂ ਨੇ ਹੁਣ ਆਈ ਅੱਜ ਆਪਣੇ ਪਾਸ ਨਵੀਂ, ਜਿਹੜੇ ਪਹਿਲੇ ਬੰਦੇ ਤੇ ਉਹ ਇਹਨਾਂ ਨੂੰ ਦੇਖ ਕੇ ਫਿਰ ਮੁੜ ਗਏ। ਪਹਿਲਾਂ ਆਪਣੀ ਸਲਾਹ ਤੀ ਵੀ ਚੱਲ ਦੋ ਹੀ ਟਰਾਲੀਆਂ ਗੈਲ ਗੇਰੀ ਜਾਊਂਗੇ, ਉਹ ਵੀ ਲੱਗੇ ਰਹੂੰਗੇ। ਇਹ ਪਹਿਲਾਂ ਆ ਕੇ ਬੈਠ ਗਏ ਤੇ ਇੰਨਾ ਆਪਾਂ ਟਰਾਲੀ ਲਾ ਰਹੇ ਤੇ ਉਹ ਆਏ, ਦੇਖਿਆ ਉਹਨਾਂ ਵੀ ਲੇਬਰ ਆ ਗਈ ਹੋਰ, ਦੇਖ ਕੇ ਬਸ ਮੁੜ ਗਏ। ਫਿਰ ਆਪਾਂ ਨੇ ਵੀ ਨਹੀਂ ਬੁਲਾਏ, ਮਾ ਮੁੜ ਜੋ। ਬਰਾਨ ਕਰਕੇ ਰੱਖਤੇ ਬਈ ਉਹਨੇ, ਕਦੀ ਚਾਰ ਬੰਦੇ ਆ ਜਾਂ ਕਦੀ ਪੰਜ ਆ ਜਾਂ। ਕਿਹਾ ਮੈਂ ਸੱਤ ਅੱਠ, ਅੱਠ ਬੰਦੇ ਆ, ਨੌ, ਇਹ 11 ਹੋ ਗਏ। ਵੀ ਆਪਣਾ ਨਿਬੇੜ ਦੋ ਪਹਿਲਾਂ, ਵੀ 60-70 ਟਰਾਲੀ ਆਪਣਾ ਖਾਦ ਗਏ ਬਈ, ਸਾਰਾ ਗੇਰਨਾ। ਬਾ ਫੇਰ ਵੀ ਨਹੀਂ ਆਇਆ, ਕਦੀ ਕਹੀਂ ਭੇਜਦੇ ਬੰਦੇ ਬਈ, ਕਦੀ ਕਿਤੇ ਭੇਜਦੇ, ਬਰਾਨ ਕਰਤੇ। ਬਾਈ ਨੇ ਵਿਹਲੇ ਆ ਬੰਦੇ ਆਪਣੇ ਪਾ, ਗਲਤੀ ਹੋ ਗਈ ਥੋੜੀ ਜੀ, ਆਪਾਂ ਗਏ ਨਹੀਂ ਪਰਾਂ ਨੂੰ। ਪਰਲੇ ਇੱਕ ਪਿੰਡ ਛੱਡ ਕੇ ਅਗਲੇ ਪਿੰਡ ਮਾ ਬੈਠੇ ਮੋਟਰ ਪਾ, ਉੱਥੇ ਪੱਕੇ ਹੀ ਬੈਠੇ ਹੋ ਇਹ ਗੰਨੇ ਮਾ, ਜਾਂਦੇ ਨਹੀਂ ਘਰਾਂ ਘਰੇ। ਬਾਕੀ ਉਰਲੇ ਪਾਸੇ ਜਿਹੜਾ ਕਮੋਦ, ਆਪਾਂ ਗਏ ਤੇ ਬਿਹਾਰ, ਕਈ ਸਾਲ ਹੋ ਗਏ ਬਾਈ, ਤਕਰੀਬਨ 20 ਸਾਲ ਕੀ ਬਾਤ ਹੋ ਗਈ। ਹਾਂ, 15, 17-18 ਸਾਲ ਕੀ ਬਾਤ ਹੋਗੀ। ਉਸ ਸਾਲ ਲੇਬਰਾਂ ਨਹੀਂ ਆ ਰਹੀਆਂ ਤੀਆਂ ਗੰਨੇ ਵਾਲੀਆਂ, ਗੰਨਾ ਤਾਂ ਆਪਣੇ ਪਾ 6-7 ਕਿੱਲੇ। ਬਾਕੀ ਹੋਰ ਵੀ ਤੇ ਆਪਣਾ ਯਾਰ ਦੋਸਤ ਤਾਂ ਇੱਕ ਜਿਸਕੀ ਟਰਾਲੀ ਹੈ ਉਹ, ਅਸੀਂ ਤਿੰਨ ਚਾਰ ਜਣੇ, ਇੱਕ ਤਾਇਆ ਤਾ ਆਪਣਾ, ਅਸੀਂ ਚਾਰ ਬੰਦੇ ਉਰੇ ਤੇ। ਇਹਨਾਂ ਕਹਿਤਾ, ਕਹਾ ਵੀ ਆ ਜਾਓ, ਹਮ ਚਲੇਗਾ ਸਾਥ ਮੇਂ ਸਰਦਾਰ ਜੀ, ਬਿਹਾਰ ਆ ਜਾਊਗਾ। ਬਾ ਆਪਾਂ ਵੀ ਬਹੁਤ ਵੀਰਾਨ ਹੋਏ ਵੇ ਤੇ ਉਰੇ ਕੈਂਟ ਸਟੇਸ਼ਨ ਪਾ ਜਾਏ ਕਰੇ ਤੇ ਬੰਦੇ ਮਿਲੇ ਨਹੀਂ ਕਰੇ ਤੇ ਜੇ ਕੋਈ ਮਿਲ ਗਿਆ, ਇੱਕ ਦੋ ਟਰਾਲੀ ਛੋਲ ਗਿਆ, ਦੌੜ ਜਾਏ ਤੇ। ਬਾ ਫਿਰ ਆਪਾਂ ਰਾਤ ਨੂੰ ਟ੍ਰੇਨ ਪਕੜ ਲਈ ਆਪਾਂ ਨੇ ਉਰੇ ਤੇ ਜਨਨਾਇਕ। ਬਸ 2 ਦਿਨ ਮੈਂ ਪਹੁੰਚ ਗਏ ਆਪਾਂ ਉੱਥੇ। ਬਾਈ ਇੱਕ ਹਫ਼ਤਾ ਤਾਂ ਉੱਥੇ ਇਹਨੇ ਰੱਖੇ ਫਿਰ ਬਾਈ, ਹਮੇਂ ਬਹੁਤ ਸੇਵਾ ਕਰੀ ਇਹਨੇ ਬਾਈ, ਬਹੁਤ ਜ਼ਿਆਦਾ ਸੇਵਾ ਕਰੀ। ਇੰਨੀ ਤਾਂ ਦੇਖ ਲਓ ਆਪਾਂ ਰਿਸ਼ਤੇਦਾਰ ਕੀ ਵੀ ਨਹੀਂ ਕਰ ਸਕਦੇ ਜਿੰਨੀ ਇਹਨੇ ਸੇਵਾ ਕਰੀ ਮਾਰੀ। ਛਠ ਪੂਜਾ ਚੱਲ ਰਹੀ ਥੀ ਜਦ, ਛਠ ਪੂਜਾ ਦੇ ਬਾਅਦ ਫਿਰ ਯੋ ਕਮੋਦ ਹੈ ਇਸਕਾ ਨਾਂ, ਯੋ ਲੈ ਕੇ ਆਇਆ ਥਾ ਆਪਣੇ ਗੈਲ ਬਈ ਸੱਤ ਬੰਦੇ। ਇਸਨੇ ਛੋਲਿਆ ਥਾ ਫਿਰ ਉਸ ਸਾਲ ਗੰਨਾ ਆਪਣਾ। ਬਾਕੀ ਜਿਸ ਤਰ੍ਹਾਂ ਸਵੇਰ ਕੀ ਰੋਟੀ, दोपहरे की, कोई कहा आज हमारे घर है, कोई कहा आज हमारे घर है, कोई कहा चाय का प्रोग्राम हमारे घर है। ਬਹੁਤ ਜ਼ਿਆਦਾ ਸੇਵਾ ਕਰਾਂ ਬਈ, ਵੀ ਕਿਆ ਕਹਦੇ ਤੁਹਾਨੂੰ ਵੀ ਕਿੰਨੀ ਸੇਵਾ ਕਰਾਂ, ਕੋਈ ਹੱਦ ਹੀ ਨਹੀਂ, ਕੋਈ ਅੰਤ ਹੀ ਨਹੀਂ ਵੀ ਇੰਨੀ ਸੇਵਾ ਕਰਾਂ ਵਿਚਾਰੇ, ਬਹੁਤ ਜ਼ਿਆਦਾ ਪਿਆਰ ਕਰਾਂ। ਉਸ ਤੋਂ ਬਾਅਦ ਨਹੀਂ ਫਿਰ ਆਪਾਂ ਗਏ ਬਿਹਾਰ, ਜਦ ਕੇ ਗਏ ਵੇ ਹੈ। ਫਿਰ ਵੀ ਕਹਿੰਦੇ ਰਹਾ ਨੇ, "चलो सरदार जी चलिए ना, घूम के आइए, दशहरे में आइए, दशहरा बहुत अच्छा खूब भरता है हमारे वहाँ करे।" ਮਖਾਂ ਚੱਲ ਮੌਕਾ ਕਦੀ ਲੱਗਿਆ ਫਿਰ ਦੇਖੂੰਗੇ, ਮਖਾਂ ਐਂ ਤਾਂ ਕਿੱਥੇ ਜਾ ਕੋਈ ਲੋੜ ਨੂੰ ਇਹ ਜਹਾਂ ਮਖਾਂ। ਫਿਰ ਪਹਿਲਾਂ ਲੋਕ ਡਰੇ ਕਰਾਂ ਤੇ, ਫਿਰ ਹਮਾਰੇ ਆਪਾਂ ਨੂੰ ਦੇਖ ਕੇ, ਜਿੱਥੇ ਹੀ ਬੰਦੇ ਬੈਠੇ ਨਾ ਉਨਕੀ ਮੋਟਰ ਪਾ, ਫਿਰ ਉਹ ਗਏ ਤੇ ਇੱਕ ਦੋ ਬੰਦਾ ਘੁੰਮਣ ਬਿਹਾਰ ਮਾਰੇ ਤੇ ਬਾਅਦ। ਪਹਿਲਾਂ ਨਹੀਂ ਡਰੇ ਕਰਾਂ ਤੇ ਨਾ, ਕਹਾ ਵੀ ਉੱਥੇ ਇਤਬਾਰ ਨਹੀਂ ਹੈ, ਬਹੁਤ ਜ਼ਿਆਦਾ ਗੁੰਡਾ ਰਾਜ ਹੈ, ਨਿਊ ਹੈ, ਫਲਾਣਾ ਢਿਕੜਾ। ਬਾਕੀ ਇਹੋ ਜਿਹਾ ਕੁਝ ਵੀ ਨਹੀਂ ਬਈ, ਬਹੁਤ ਜ਼ਿਆਦਾ ਸੇਵਾ ਕਰਾਂ ਵਿਚਾਰੇ। ਆਪਾਂ ਜੇ ਉਦਣ ਗਏ ਨਾ ਚਲੇ ਜਾਂਦੇ, ਨੂੰ ਤਾਂ ਖਾਦ ਆਪਣਾ ਸਾਰਾ ਨਿਬੜਿਆ ਵਾ ਹੁੰਦਾ ਖਾਦ ਕਾ ਬਈ। ਆਪਾਂ ਉਹਨੂੰ ਕਰਕੇ ਗਏ ਨਹੀਂ ਵੀ ਚੱਲ ਨੇ ਗੇਰ ਦੇਂਗੇ। ਬਾ ਉਹਨੇ ਇਹੋ ਜਿਹੇ ਵੀਰਾਨ ਕਰੇ। 28 ਤਰੀਕ ਕਾ ਤਾਂ ਆਪਾਂ ਨੇ ਉਹਨੂੰ ਕਿਹਾ ਬਈ ਤਾਂ ਵੀ 28 ਨੂੰ ਕੰਮ ਬੰਦ ਰਹੇਗਾ। 29 ਤਰੀਕ ਨੂੰ ਵੀ ਨਹੀਂ ਆਏ ਕੱਲ੍ਹ ਉਹ। ਅੱਜ ਆਏ, ਅੱਜ ਇਹਨੂੰ ਦੇਖ ਕੇ ਮੁੜ ਗਏ, ਮਖਾਂ ਮੁੜ ਜਾਓ ਫਿਰ, ਕੋਈ ਚੱਕਰ ਨਹੀਂ ਮਖਾਂ। ਅਰ ਨੇ ਊਂ ਵੀ ਤੇਜ਼ ਹੈ ਬਈ ਕੰਮ ਮਾ, ਦੇਰ ਨਹੀਂ ਲਾਂਦੇ ਟਰਾਲੀ ਭਰਨ ਲੱਗੇ। ਬਾਕੀ ਪਨੀਰੀ ਕਾ ਆਪਾਂ ਨੇ ਪਾਣੀ ਕਿਆਰਾ ਭਰਿਆ ਵਾ, ਟਰਾਲੀ ਖੜਾ ਕੇ ਆਪਾਂ ਉਸ ਮਾ ਮਾਰਾਂਗੇ ਸੁਹਾਗੀ। ਬਾਕੀ ਇੱਧਰ ਲੱਗ ਗਈ ਹਰਿਆਈ ਮਾਰਨ, ਦੇਖੋ ਜਿਹੜੀ ਦੋ ਦੋ ਥੈਲੀਆਂ ਬੀਜੀ ਵੀ ਤੀ ਆਪਾਂ ਨੇ, ਉਸ ਮਾ ਬੀਜਣੀ ਆਪਾਂ ਨੇ ਚਾਰ ਥੈਲੀਆਂ ਅੱਜ। ਅੱਜ ਕਿਆ ਵੈਸੇ ਤਾਂ ਸੁਹਾਗੀ ਮਾਰ ਦੇਂਗੇ ਉਸ ਮਾ ਅੱਜ। ਮੌਸਮ ਦੇਖ ਕੇ ਹੀ ਬੋਏਂਗੇ ਬਈ, ਹਲੇ ਤਾਂ ਮੂੰਹ ਸੇ ਫੁੱਟੇ ਐ ਦਾਣੇ ਕੇ। ਥੋੜਾ ਥੋੜਾ ਦੇਖ ਕੇ।
ਬਾਕੀ ਪਹਿਲਾਂ ਮੈਂ ਇਹਨਾਂ ਮਾ ਗੇਰ ਲੈਣੇ, ਅੱਧ ਬਰਿੰਡੇ ਜੇ ਹੋਏ ਵੇ ਜਿਹੜੇ, ਇੱਕ ਟਰਾਲੀ ਇਸ ਮਾ ਗਿਰਨੀ ਸੀ ਅੱਧੇ ਕਿੱਲੇ ਮਾ, ਬਾਕੀ ਦੋ ਕੁ ਟਰਾਲੀਆਂ ਉਸ ਮਾ ਗਿਰੇਂਗੀ ਕਿੱਲੇ ਮਾ ਪਰਲੇ ਮਾ, ਉਸ ਮਾ ਵੀ ਅੱਧ ਬਰਿੰਡਾ ਹੋਇਆ ਵਾ, ਉੱਪਰ ਤੇ ਪੜੋਸੀਆਂ ਨੇ ਪਾਣੀ ਛੋੜ ਦਿੱਤਾ ਉਦਣ। ਬਾਕੀ ਦੇਖਦੇ ਆ, ਪਰਮਾਤਮਾ ਦਊਗਾ ਟਾਈਮ ਆਏ ਤਾਂ ਬਾਈ। ਵੀ ਪਹਿਲਾਂ ਮੈਂ ਕਿਹਾ ਚੱਲ ਜਿਹੜੇ ਅੱਧ ਬਰਿੰਡੇ ਜੇ ਨਹੀਂ ਨਿਬੇੜਾਂ, ਇੱਕ ਸਰਾ ਜਿਹਾ ਤਾਂ ਹੋ ਜਾਊਗਾ ਕੰਮ। ਬਾਕੀ ਰਾਤ ਆਪਾਂ ਨੇ ਟਿੱਲਰ ਮਾਰ ਦੇ ਉਹਦੇ ਮਾ, ਜਿਹੜੇ ਮਾ ਗਿਰਿਆ ਵਾ ਤਾਂ ਪਹਿਲਾਂ ਸੁਹਾਗਾ ਮਾਰ ਕੇ ਰਾਤ ਬਹੁਤ ਕੰਮ ਕਾ ਭੁਰਿਆ ਬਈ ਰੇ ਸੁਹਾਗੇ ਮਾਰੇ ਤੇ ਸੁੱਕ ਗਿਆ ਤਾਂ ਨਾ, ਕੁਛ ਮੀਂਹ ਪੈ ਗਿਆ ਦੁਬਾਰਾ ਫੇਰ ਸੁੱਕ ਗਿਆ, ਐਨ ਭੁਰਭੁਰਾ ਪੂਰੇ ਖੇਤ ਮਾ ਸ਼ੱਕਰ ਕੀ ਤਰ੍ਹਾਂ ਭੁਰ ਗਿਆ, ਜਿਸ ਤਰ੍ਹਾਂ ਸ਼ੱਕਰ ਨਹੀਂ ਕੌਲੀ ਮਾ ਭੁਰੀ ਵੀ ਹੁੰਦੀ, ਇਸ ਤਰ੍ਹਾਂ ਭੁਰ ਗਿਆ ਸਾਰੇ ਖੇਤ ਮਾ, ਦਾਣਾ ਦਾਣਾ ਖਿੰਡ ਗਿਆ। ਚਲੋ ਬਾਕੀ ਦੇਖਦੇ ਆ ਜਿਸ ਤਰ੍ਹਾਂ ਵੀ ਰਹੂਗਾ ਮੌਸਮ, ਮੌਸਮ ਗੈਲ ਹੈ। ਉਰਾਂ ਨੂੰ ਰੱਖ, ਉਰਾਂ ਨੂੰ। ਅੱਗੇ ਲੈ ਲੈ। ਸਿੱਧੀ ਜਾਣ ਦੇ, ਸਿੱਧੀ। ਲੱਪ ਲੱਪ ਕਰ ਰਿਹਾ ਖੇਤ। ਬਸ, ਬਸ, ਗਿੱਲਾ ਪਿੱਛੇ। ਕਿਉਂ ਰਹਿ ਰਿਹਾ ਤਾ ਅੱਧ ਬਰਿੰਡਾ ਜਾ ਬਈ। ਇਸ ਮਾ ਪਰਾਂ ਦਾ ਮੈਨੂੰ ਹਲੇ ਨਰਮ ਲਗਾ, ਪਰਾਂ ਤਾਂ ਨਹੀਂ ਵੜਨੇ ਕੀ ਟਰਾਲੀ। ਦੇਖਦੇ ਆ ਪੈਰ ਜਾ ਮਾਰ ਕੇ। ਕਿਤੇ ਕਿਤੇ ਨੂੰ ਨਰਮ ਜਾ, ਉਰੇ ਨੂੰ ਨਰਮ ਜਾ। ਚਲੋ, ਪੂਰੀ ਟਰਾਲੀ ਨਹੀਂ ਬਾੜ ਹੋਣੀ ਕੀ ਉਰਾਂ ਬਈ, ਅੱਧੀ ਕੁ ਟਰਾਲੀ ਚੱਲ ਜਾਏਗੀ। ਅੱਧੀ ਅੱਧੀ ਕਰਕੇ ਗੇਰ ਲੈਂਗੇ, ਅੱਧੀ ਪਰਾਂ ਕਰ ਲੈ ਕਰਾਂਗੇ ਖਾਲੀ। ਆਏ ਇੱਕ ਸਰਾ ਜਾ ਹੋ ਜਾਊਗਾ ਖੇਤ ਬਈ, ਨਹੀਂ ਅੱਧ ਬਰਿੰਡਾ ਜਾ ਹੋਇਆ ਵਾ, ਬੁਰਾ ਲਗਾ। ਖੋਲੋ, ਖੋਲੋ ਡਾਲਾ। ਲਓ ਜੀ, ਟਰਾਲੀ ਹੈ ਆਪਣੀ ਤੀਸਰੀ। ਫਿਲਹਾਲ ਤਿੰਨ ਬੰਦੇ ਲਗੇ ਵੇ ਹੈ, ਇੱਕ ਬੰਦਾ ਆ ਰਿਹਾ ਹਲੇ ਪਿੱਛੇ। ਰੋਟੀ ਰੂਟੀ ਖਾਈ ਇਹਨਾਂ ਨੇ, ਰੋਟੀ ਖਾ ਕੇ ਫੇਰ ਲੋਡ ਕਰੀ ਟਰਾਲੀ ਬਈ।
ਪਰਲੀ ਖਿੜਕੀ ਬੰਦ ਹੈ ਹਲੇ, ਇੱਕੇ ਸਾਈਡ ਨੂੰ ਗੇਰ ਰਿਹਾ। ਚਲੀ ਚੱਲ, ਚਲੀ ਚੱਲ। ਟਰਾਲੀ ਹੋ ਗਈ ਅੱਧੀ ਬਾਈ। ਜਿਸ ਸਾਈਡ ਮਾ ਪਾਣੀ ਫਿਰਿਆ ਵਾ ਤਾ ਨਾ ਉੱਪਰ ਤੇ ਗੰਨੇ ਮਾ ਤੇ, ਇਸ ਸਾਈਡ ਮਾ ਲੱਗ ਜਾਏਗੀ ਇੱਕ ਫਾਂਟ ਮਾ, ਜਿੰਨਾ ਲੱਗੇਗਾ। ਅੱਧੀ ਕੁ ਟਰਾਲੀ ਇੱਧਰ ਲੈ ਆਏ ਆਪਾਂ, ਉੱਧਰ ਵੀ ਤਕਰੀਬਨ ਇੱਕ ਫਾਂਟ ਡਾਲੇ ਡਾਲੇ ਕੀ ਰਹਿ ਗਈ। ਬਾਕੀ ਇਸ ਮਾ ਅੱਧੀ ਅੱਧੀ ਸੀ ਕਰਕੇ ਗੇਰਨੀ ਪਵੇਗੀ, ਗਿੱਲਾ ਜ਼ਿਆਦਾ ਥੋੜਾ ਜਿਹਾ, ਅੱਧਾ ਅੱਧਾ ਕਰਕੇ ਗੇਰ ਦੇਂਗੇ। ਥੋੜੀ ਜਿਹੀ ਹੌਲੀ ਕਹਾ ਕਰੇਗਾ ਸੁੱਖੂ ਨੂੰ। ਸੁੱਖੂ ਓਏ, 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 ਦੂਏ ਪਾ ਲੈ। ਆਰਾਮ ਤੇ ਚੱਲਣ ਦੇ, ਥੋੜੀ ਜਿਹੀ ਇੱਧਰ ਰੱਖੀ। ਲਓ ਜੀ, ਭਰ ਗਈ 60 ਵਾਲੀ ਟਰਾਲੀ ਵੀ। ਇਸ ਤੇ ਬਾਅਦ ਹੀ ਆਪਾਂ ਨੇ ਕੱਢ ਕੇ ਟਰਾਲੀ ਉਰੇ ਤੇ ਦੂਈ ਲਾ ਦੇਣੀ। ਤਿੰਨ ਚਾਰ ਬੰਦੇ ਤਾਰਨ ਜਾਉਂਗੇ ਬਈ, ਇਤਨਾ ਪਿੱਛੇ ਭਰਨ ਲੱਗ ਜੂਗੇ ਟਰਾਲੀ। ਚੱਲ ਚੱਲ। कै बंदा जाएगा? तीन बंदा। तीन बुला ले, इसमें तो एक ही है खिड़की। हाँ, दो और बुला ले, क्या फायदा फिर? क्यों? यहाँ पीछे भरूंगे इतना, इतना ਅੱਧੀ ਮਾਰਨੀ ਕਰਕੇ ਟਰਾਲੀ, ਇਤਨਾ ਖਾਲੀ ਕਰਕੇ ਆਵਾਂਗੇ ਆਪਾਂ। ਦੋ ਬੰਦੇ ਬੁਲਾ ਲੈ ਬਸ।
बस दो ही आ जाओ, दो ही आ जाओ, उसको रहने दे। तू यहीं रह, तू यहीं रह। एक ही खिड़की है इसमें। खिड़की एक है इसमें। तीन बंदा बहुत है। तुम चार बंदा यहाँ ट्राली भरो, इतना खाली करके आओगे, इतना भरी भी होनी चाहिए ट्राली। अच्छा, ट्राली में आ गई। जा उतार ले फिर। डाला खोलण दे। चलां? ਚਲੋ ਆਪਾਂ ਚੱਲਦੇ ਜੀ। ਸੁੱਖੂ, ਚਲ ਆ ਜਾਣ ਦੇ ਸੁੱਖੂ ਨੂੰ ਵੀ। ਚੱਲ। ਥੋੜਾ ਥੋੜਾ ਖਿੱਚੇ ਕਰੋ, ਆਪੇ ਆ ਜਾ ਉੱਪਰ ਤੇ ਪਹਿਲੇ ਪਹਿਲੇ ਤੋਂ। ਜ਼ਿਆਦਾ ਨਾ ਭਰੇ ਕਰੋ ਟੱਕ। इसमें खिड़की एक है भाई, ਆ ਤਿੰਨੇ ਬੰਦੇ ਲਾਏ ਆਪਾਂ ਨੇ। यो ट्राली होर है ना, उसमें दो पासे, दो ही साइड में खिड़की, इसमें एक साइड में। इसमें ते ਅੱਧੀ ਕੁ ਟਰਾਲੀ ਆਪਾਂ ਉਹਨੀ ਦੋ ਗੇੜਿਆਂ में ले जाएंगे, ਦੋ ਫੰਟਾਂ ਰਹੀ ਵੀ। ਜੇ ਭਰੀ ਵੀ ਲੈ ਜਾਵਾਂਗੇ ਫਿਰ ਕਿਆ ਪਤਾ ਉਹੀ ਧੱਸ ਧੁੱਸ ਜਾਏਗੀ ਬਈ। ਕੁਛ ਮਿੱਟੀ ਵੀ ਇਹੀ ਜਿਹੀ ਹੈ, ਚਿੱਕਣ ਜਿਹੀ ਉਹ। ਉੱਪਰ ਤੇ ਦੇਖਣੇ ਨੂੰ ਸੁੱਕੀ ਲਗਾ, ਤਲਾ ਗਿੱਲਾ ਪਿਆ ਹੋਆ ਗਾਰੇ ਵਰਗਾ। ਹੌਲੀ ਕਰ ਲੈ ਬਾਈ ਓਏ।
ਹੌਲੀ ਚੱਲ। ਥੋੜ੍ਹੀ ਦੇ ਕਰ ਰੇਸ। ਟਰਾਲੀ ਹੋ ਗਈ ਖਾਲੀ ਬਾਈ, ਬਾਕੀ ਇੱਕੇ ਫਾਂਟ ਰਹਿ ਗਈ ਇਸਮੇਂ ਤਾਂ, ਬਾਕੀ ਤਕਰੀਬਨ ਨਿਬੜ ਗਿਆ। जाके अब देखेंगे कितना भर दिया होगा कमोद ने, हैं? चार बंदा लगा हुआ है। ਦੋ ਟਰਾਲੀ ਦਾ ਬਹੁਤ ਫਰਕ ਪੈ ਜਾਣਾ। ਇੱਕ ਖਾਲੀ ਕਰਨੇ ਮੈਂ ਤਕਰੀਬਨ ਨਹੀਂ ਜ਼ਿਆਦਾ ਤੀਆ ਹਿੱਸਾ ਤਾਂ ਭਰੇ ਜਾ ਟਰਾਲੀ ਦਾ, ਅੱਧੀ ਨਹੀਂ ਜੇ। ਕੁੰਡੀ ਪੂਰਾ ਲਗਾ ਲੈ ਕਰੋ। ਚੱਲ। ਚਲੋ ਜੀ। चार ट्राली में काला हो जा किल्ला पूरा, नहीं? एक चार ट्राली में एक किल्ला काला हो जा पूरा। हाँ। पूरा खाद गिर जा चार ट्राली में एक किल्ले में।